ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, 350 ਗ੍ਰਾਮ ਹੈਰੋਇਨ ਨਾਲ ਇੱਕ ਵਿਅਕਤੀ ਕੀਤਾ ਕਾਬੂ। ਯੁੱਧ ਨਸ਼ਿਆਂ ਵਿਰੁੱਧ ਤਹਿਤ ਚਲਾਈ ਗਈ ਮੁਹਿੰਮ ਨੂੰ ਲੈ ਕੇ ਪੁਲਿਸ ਵੱਲੋਂ ਲਗਾਤਾਰ ਨਸ਼ਾ ਵੇਚਣ ਵਾਲਿਆਂ ਖਿਲਾਫ ਕੱਸਿਆ ਜਾ ਰਿਹਾ ਸ਼ਿਕੰਜਾ। ਮੁਖਬਰ ਖਾਸ ਦੀ ਸਲਾਹ ਤੇ ਸਾਧਾਂ ਵਾਲੀ ਬਸਤੀ ਸ਼ਮਸ਼ਾਨ ਘਾਟ ਵਿੱਚੋਂ ਇੱਕ ਵਿਅਕਤੀ ਨੂੰ 350 ਗ੍ਰਾਮ ਹੈਰੋਇਨ ਨਾਲ ਕੀਤਾ ਗ੍ਰਿਫਤਾਰ। ਥਾਣਾ ਸਿਟੀ ਸਾਊਥ ਵਿਖੇ ਮਾਮਲਾ ਦਰਜ। ਆਓ ਜਾਣਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਸਾਊਥ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਐਸਐਚਓ ਸਿਟੀ ਸਾਊਥ ਜਿਹੜਾ ਭਲਵਿੰਦਰ ਸਿੰਘ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਕਿ ਸਾਧਾਂ ਵਾਲੀ ਬਸਤੀ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਰਾਜੂ ਪੁੱਤਰ ਬਿੰਦਰ ਵਾਸੀ ਨੂਰਪੁਰ ਹਕੀਮਾ ਜਿਹੜਾ ਹੀਰੋਇਨ ਵੇਚਣ ਦਾ ਧੰਦਾ ਕਰਦਾ ਅਤੇ ਉਹ ਗਾਹਕਾਂ ਦੀ ਉਡੀਕ ਕਰ ਰਿਹਾ, ਜਿਸ 'ਤੇ ਭਲਵਿੰਦਰ ਸਿੰਘ ਨੇ ਜਿਹੜਾ ਇਹਨੂੰ ਕਾਬੂ ਕੀਤਾ ਅਤੇ ਇਹਦੇ ਤੋਂ 350 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ।
ਸਰ, ਕੀ ਪਤਾ ਲੱਗਿਆ ਜੀ, ਕਿੱਥੋਂ ਲੈ ਕੇ ਆਏ ਸੀ, ਕਿਹਨੂੰ ਦੇਣੀ ਸੀ ਸਰ?
ਇਹਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ। ਅੱਜ ਇਹਨੂੰ ਪੇਸ਼ ਕਰਕੇ ਰਿਮਾਂਡ ਲਿਆ ਅਤੇ ਇਹਦੇ ਤੋਂ ਪਤਾ ਕਰਦੇ ਨੇ ਵੀ ਕਿੱਥੋਂ ਲੈ ਕੇ ਆਇਆ ਅਤੇ ਇਹਨੇ ਕਿੱਥੇ ਜਿਹੜੀ ਦੇਣੀ ਸੀ।
ਸਰ, ਇਹਦਾ ਪਿਛੋਕੜ ਕੀ ਹੈਗਾ ਜੀ, ਜਿਹੜਾ ਕਾਬੂ ਕੀਤਾ ਗਿਆ ਦੋਸ਼ੀ?
ਇਹ ਹੁਣ ਅਜੇ ਚੱਲ ਰਹੀ ਇਨਵੈਸਟੀਗੇਸ਼ਨ ਜੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਮਾਮਲਾ ਇਹਦੇ 'ਤੇ ਪਹਿਲੇ ਨਹੀਂ ਦਰਜ ਹੈਗਾ ਕੋਈ।
ਇਹ ਇਕੱਲਾ ਹੀ ਸੀ ਇਹ?
ਇਕੱਲਾ ਹੀ ਸੀ, ਹਾਂਜੀ।
ਕਿਸ ਚੀਜ਼ ਤੇ ਸੀ? ਕਾਹਦੇ ਤੇ ਸੀ?
ਇਹ ਪੈਦਲ ਹੀ ਸੀ।